ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਫਰਿੱਜ ਦੀ ਡੀਪ ਕਲੀਨਿੰਗ ਕੀਤੀ ਸੀਗੀ ਤੇ ਮੈਂ ਕਿਹਾ ਤੁਹਾਡੇ ਨਾਲ ਵੀ ਮੈਂ ਸ਼ੇਅਰ ਕਰਦੀ ਹਾਂ ਮੈਂ ਕਿਵੇਂ ਕੀਤਾ ਫਰਿੱਜ ਨੂੰ ਸਾਫ਼। ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਫਰਿੱਜ ਨੂੰ ਸਾਫ਼ ਕਰ ਸਕਦੇ ਹਾਂ, ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਵੈਸੇ ਵੀ ਸਾਨੂੰ ਫਰਿੱਜ ਮਹੀਨੇ ਬਾਅਦ ਸਾਫ਼ ਕਰਨੀ ਚਾਹੀਦੀ, ਪੂਰੀ ਡੀਪ ਕਲੀਨਿੰਗ ਕਰਨੀ ਚਾਹੀਦੀ, ਕਿਉਂਕਿ ਖਾਣ ਪੀਣ ਦਾ ਸਮਾਨ ਸਾਰਾ ਇਹਦੇ ਵਿੱਚ ਹੀ ਹੁੰਦਾ। ਇਸ ਲਈ ਫਰਿੱਜ ਸਾਫ਼ ਹੋਏਗੀ ਤੇ ਫੇਰ ਹੀ ਤੁਹਾ ਸਾਡੀ ਸਿਹਤ ਠੀਕ ਰਹੇਗੀ। ਤੇ ਆਹ ਵੇਖੋ, ਮੈਂ ਤੁਹਾਨੂੰ ਪਹਿਲਾਂ ਵਿਖਾ ਰਹੀ ਹਾਂ। ਸਭ ਤੋਂ ਪਹਿਲਾਂ ਮੈਂ ਪਿੱਛੋਂ ਇਹਦਾ ਸੁੱਚ ਕੱਢਿਆ ਹੋਇਆ ਤੇ ਸਾਰਾ ਮੈਂ ਇਹਦਾ ਅੰਦਰੋਂ ਸਮਾਨ ਕੱਢ ਕੇ ਬਾਹਰ ਰੱਖਿਆ ਹੋਇਆ ਤੇ ਤੁਹਾਨੂੰ ਦਿਖਾ ਰਹੀ ਹਾਂ ਮੈਂ ਅੰਦਰੋਂ ਕਿੰਨੀ ਗੰਦੀ ਹੈ ਫਰਿੱਜ। ਆਹ ਵਾਲੀ ਸਾਈਡ ਵਾਲਾ ਜੇ ਮੈਂ ਕੱਢਣਾ, ਇਹਨੂੰ ਮੈਂ ਬਾਅਦ 'ਚ ਕੱਢਾਂਗੀ। ਪਹਿਲਾਂ ਇੱਕ ਸਾਈਡ ਸਾਫ਼ ਕਰਕੇ ਫਿਰ ਮੈਂ ਦੂਜੀ ਕਰਾਂਗੀ। ਸਭ ਤੋਂ ਲਾਸਟ ਵਿੱਚ ਫਿਰ ਮੈਂ ਉੱਪਰ ਜਿੱਥੇ ਆਪਾਂ ਬਰਫ਼ ਜਮਾਈ ਦੀ ਉਹ ਵਾਲਾ ਖਾਨਾ ਸਾਫ਼ ਕਰੂੰਗੀ। ਚਲੋ ਫਿਰ ਕਰਦੇ ਹਾਂ ਸ਼ੁਰੂ ਆਪਾਂ ਫਰਿੱਜ ਨੂੰ ਸਾਫ਼ ਕਰਨਾ। ਫਰਿੱਜ ਦਾ ਜਿੰਨਾ ਵੀ ਸਮਾਨ ਸੀ ਉਹਨੂੰ ਚੰਗੀ ਤਰ੍ਹਾਂ ਮੈਂ ਗਰਮ ਪਾਣੀ ਨਾਲ ਧੋ ਕੇ ਬਾਹਰ ਰੱਖਿਆ ਹੋਇਆ। ਥੋੜ੍ਹੀ ਜਿਹੀ ਧੁੱਪ ਸੀਗੀ, ਮੈਂ ਕਿਹਾ ਧੁੱਪ ਲਵਾਉਣੀ ਵੀ ਜ਼ਰੂਰੀ ਆ, ਇਸ ਕਰਕੇ ਮੈਂ ਸਾਰਾ ਸਮਾਨ ਉੱਥੇ ਬਾਹਰ ਕੱਢ ਕੇ ਰੱਖਿਆ ਹੋਇਆ ਹੈ। ਕੁਛ ਸਮਾਨ ਅੰਦਰ ਵੀ ਆ ਫਰਿੱਜ ਦਾ ਪਿਆ ਹੋਇਆ, ਤੁਹਾਨੂੰ ਪਤਾ ਹੀ ਹੈ ਜਦੋਂ ਫਰਿੱਜ ਸਾਫ਼ ਕਰੀਏ ਥੋੜ੍ਹਾ ਖਲਾਰਾ ਤੇ ਪੈ ਹੀ ਜਾਂਦਾ। ਹਣੀ ਉੱਠ ਗਿਆ ਏ, ਉਹ ਕਹਿ ਰਿਹਾ ਮੰਮੀ ਚਾਹ ਬਣਾਓ। ਸਭ ਤੋਂ ਪਹਿਲਾਂ ਆਪਾਂ ਬਣਾਉਂਦੇ ਹਾਂ ਚਾਹ, ਉਸ ਤੋਂ ਬਾਅਦ ਫਿਰ ਕਰਦੇ ਹਾਂ ਆਪਾਂ ਕੰਮ। ਨਾਲ ਨਾਲ ਮੈਂ ਗੁਰਬਾਣੀ ਲਾਈ ਹੋਈ। ਅੱਜ ਐਤਵਾਰ ਦਾ ਦਿਨ ਆ, ਅੱਜ ਸ਼ਹੀਦਾਂ ਸਾਹਿਬ ਸਾਹਿਬ ਵਿਖੇ ਉਹ ਚੱਲਦੇ ਆ ਨਾ,
ਸਰਬ ਠੌਰ ਮੋਹ
ਸ਼ਹੀਦਾਂ ਸਾਹਿਬ ਵਿਖੇ ਚੁਪਹਿਰਾ ਸਾਹਿਬ ਚੱਲਦਾ ਨਾ ਐਤਵਾਰ ਦੇ ਐਤਵਾਰ, ਤੇ ਮੈਂ ਘਰੇ ਹੀ ਲਗਾ ਲੈਂਦੀ ਹਾਂ, ਕਿਉਂਕਿ ਨਾਲ ਨਾਲ ਲਗਾ ਕੇ ਫਿਰ ਮੈਂ ਕੰਮ ਕਰਦੀ ਰਹਿੰਦੀ ਹਾਂ।
ਕਿਰਪਾ ਕਰਿ ਪਲਟਿ ਮਾਤਾ ਗ੍ਰੰਥ ਕਰਾ ਪੂਰਨ ਸੁਭਰਾਤਾ।
ਬਹੁਤ ਵਧੀਆ ਲੱਗਦਾ, ਮਨ ਨੂੰ ਬਹੁਤ ਸ਼ਾਂਤੀ ਮਿਲਦੀ ਆ। ਗੁਰਬਾਣੀ ਆ ਜਦੋਂ ਲੱਗੀ ਹੋਏ ਘਰ ਦੇ ਵਿੱਚ, ਫਿਰ ਦਿਲ ਕਰਦਾ ਕੰਮ ਕਰਦੇ ਜਾਓ, ਕਰਦੇ ਜਾਓ। ਚਲੋ ਜੀ, ਚਾਹ ਹੋ ਗਈ ਸਾਡੀ ਬਣ ਕੇ ਤਿਆਰ। ਹੁਣ ਚਾਹ ਇੰਜੋਏ ਕਰਦੇ ਹਾਂ, ਫਿਰ ਕਰਦੇ ਹਾਂ ਬਾਕੀ ਦਾ ਕੰਮ। ਹੁਣ ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਵਿਮ ਪਾਇਆ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਪਾਇਆ ਮੈਂ ਸਿਰਕਾ। ਇਹਨਾਂ ਨੂੰ ਇਕੱਠੇ ਕਰਕੇ ਦੋਵਾਂ ਨੂੰ ਮਿਕਸ ਕਰਕੇ ਤੇ ਫਿਰ ਮੈਂ ਹੁਣ ਫਰਿੱਜ ਦੇ ਅੰਦਰ ਚੰਗੀ ਤਰ੍ਹਾਂ ਇਹਨੂੰ ਮੈਂ ਲਗਾਵਾਂਗੀ ਤੇ ਇਹਦੇ ਨਾਲ ਬਹੁਤ ਵਧੀਆ ਤਰੀਕੇ ਨਾਲ ਫਰਿੱਜ ਸਾਡੀ ਸਾਫ਼ ਹੁੰਦੀ ਆ। ਬੈਕਟੀਰੀਆ ਵਗੈਰਾ ਜੋ ਵੀ ਅੰਦਰ ਕੀਟਾਣੂ ਕਟੂਣੂ ਹੁੰਦੇ, ਤੁਹਾਨੂੰ ਪਤਾ ਹੀ ਆ, ਖਾਣ ਪੀਣ ਦੇ ਸਮਾਨ ਜਦੋਂ ਅੰਦਰ ਰੱਖੀਏ ਤੇ ਆ ਹੀ ਜਾਂਦੀਆਂ ਇਹੋ ਜਿਹੀਆਂ ਚੀਜ਼ਾਂ, ਤੇ ਉਹ ਸਾਰੀਆਂ ਸਾਫ਼ ਹੋ ਜਾਂਦੀਆਂ ਇਹਦੇ ਨਾਲ। ਗਰਮ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਪਾ ਕੇ ਮੈਂ ਚੰਗੀ ਤਰ੍ਹਾਂ ਅੰਦਰ ਫਰਿੱਜ ਦੇ ਵਿੱਚ ਲਗਾ ਲਿਆ ਤੇ ਪੰਜ ਮਿੰਟ ਤੱਕ ਆਪਾਂ ਇਹਨੂੰ ਇਸ ਤਰ੍ਹਾਂ ਵੀ ਰਹਿਣ ਦਾਂਗੇ। ਫਿਰ ਇਹਨੂੰ ਸਾਫ਼ ਕਰਾਂਗੇ ਆਪਾਂ ਸਾਫ਼ ਕੱਪੜੇ ਨਾਲ, ਫਿਰ ਇਹਨੂੰ ਸਾਫ਼ ਕਰਾਂਗੇ। ਇਹ ਹੁਣ ਮੈਂ ਇੱਕ ਤੌਲੀਆ ਲਿਆ ਛੋਟਾ ਜਿਹਾ, ਜਿਹੜਾ ਮੈਂ ਰਸੋਈ ਵਿੱਚ ਲਗਾਇਆ ਹੋਇਆ ਸਾਫ਼ ਸੁ ਸਾਫ਼ ਸਫਾਈ ਕਰਨ ਵਾਸਤੇ। ਉਹਦੇ ਨਾਲ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰਾਂਗੇ, ਫਿਰ ਗਰਮ ਪਾਣੀ ਨਾਲ ਧੋ ਕੇ ਤੇ ਫਿਰ ਇਹਨੂੰ ਦੋ ਤਿੰਨ ਵਾਰੀ ਸਾਫ਼ ਕਰਾਂਗੇ। ਸਭ ਤੋਂ ਲਾਸਟ ਵਿੱਚ ਫਿਰ ਸੁੱਕੇ ਤੌਲੀਏ ਨਾਲ ਫਿਰ ਇਹਨੂੰ ਚੰਗੀ ਤਰ੍ਹਾਂ ਅੰਦਰੋਂ ਸਾਫ਼ ਕਰਾਂਗੇ। ਇਸ ਤਰ੍ਹਾਂ ਸਾਡੀ ਫਰਿੱਜ ਬਹੁਤ ਵਧੀਆ ਅੰਦਰੋਂ ਚਮਕ ਜਾਏਗੀ। ਫਿਰ ਆਪਾਂ ਲਾਵਾਂਗੇ ਸਮਾਨ। ਹੁਣ ਇੱਕ ਸਾਈਡ ਸਾਡੀ ਫਰਿੱਜ ਸਾਰੀ ਸਾਫ਼ ਹੋ ਗਈ ਆ ਤੇ ਆਹ ਦੇਖੋ, ਇੱਧਰ ਮੈਂ ਸਮਾਨ ਲਗਾ ਦਿੱਤਾ ਹੋਇਆ। ਹੁਣ ਦੂਜੀ ਸਾਈਡ ਕੱਢਾਂਗੇ ਸਮਾਨ।
ਇਸ ਤਰ੍ਹਾਂ ਕਰਨ ਨਾਲ ਨਾ ਸਾਨੂੰ ਇਹ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ, ਫਿਰ ਹੁੰਦਾ ਵੀ ਨਹੀਂ ਜ਼ਿਆਦਾ ਵੀ ਹਾਏ ਸਾਨੂੰ ਇੰਨਾ ਕੰਮ ਕਰਨਾ ਪੈਣਾ। ਆਹ ਦੇਖੋ, ਮੈਂ ਦੂਸਰੀ ਸਾਈਡ ਵੀ ਚੰਗੀ ਤਰ੍ਹਾਂ ਕੱਢ ਕੇ ਸਮਾਨ ਸਾਫ਼ ਕਰਕੇ ਧੁੱਪ ਲਗਾ ਕੇ ਉਹ ਵੀ ਲਗਾਤਾ। ਤੇ ਆਹ ਦੇਖੋ, ਫਰਿੱਜ ਸਾਡੀ ਕਿੰਨੀ ਸੋਹਣੀ ਚਮਕ ਗਈ ਹੈ। ਸਾਡੇ ਸਰੀਰ ਦੀ ਐਕਸਰਸਾਈਜ਼ ਵੀ ਹੋ ਜਾਂਦੀ ਹੈ ਤੇ ਸਾਡਾ ਕੰਮ ਵੀ ਹੋ ਜਾਂਦਾ। ਮੈਂ ਤੇ ਹਰ ਐਤਵਾਰ ਦੇ ਐਤਵਾਰ ਕੋਈ ਨਾ ਕੋਈ ਇਹੋ ਜਿਹਾ ਕੰਮ ਕਰਦੀ ਹਾਂ। ਵੈਸੇ ਤੇ ਰੋਜ਼ ਕਰਦੇ ਹੀ ਰਹੀਦਾ, ਪਰ ਐਤਵਾਰ ਦੇ ਐਤਵਾਰ ਤੁਹਾਨੂੰ ਪਤਾ ਹੀ ਕੋਈ ਨਾ ਕੋਈ ਇਹੋ ਜਿਹਾ ਕੰਮ ਕਰੋ ਜਿਹੜਾ ਮਤਲਬ ਕਿ ਵੀ ਆਪਾਂ ਰੋਜ਼ ਨਹੀਂ ਕਰ ਸਕਦੇ, ਜਿਵੇਂ ਕੋਈ ਵੀ ਪੱਖੇ ਸਾਫ਼ ਕਰ ਲਓ, ਫਰਿੱਜ ਸਾਫ਼ ਕਰ ਲਓ, ਕੁਛ ਵੀ ਹੋਰ। ਫਰਿੱਜ ਸਾਡੀ ਵਧੀਆ ਸਾਫ਼ ਹੋਈ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ। ਮੈਂ ਛੋਟੀ ਛੋਟੀ ਵੀਡੀਓ ਪਾਉਂਗੀ।